ਹੋਏ ਆ ਜੀ। ਤੁਹਾਨੂੰ ਪਤਾ ਹੈ ਸਾਰਿਆਂ ਨੂੰ, ਜਿੱਦਾਂ ਕਿ ਇੱਥੇ ਕੋਲ ਸਾਡੇ ਘਰ ਦੇ ਟਾਵਰ ਲੱਗਣ ਲੱਗਾ ਜੀ। ਇਹਦਾ ਸਾਰੇ ਸਾਨੂੰ ਨੁਕਸਾਨ ਹੈਗਾ ਨਾ ਸਾਰਿਆਂ ਨੂੰ।
ਹਾਂਜੀ, ਸਾਰਿਆਂ ਨੂੰ ਨੁਕਸਾਨ ਹੈ।
ਮੰਨ ਲਓ ਜਿਹਨੂੰ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ ਜਾਂ ਸਾਹ ਦੀ ਆ ਜਾਂ ਛੋਟੇ ਬੱਚੇ ਆ, ਹਨਾ, ਬਜ਼ੁਰਗ ਆ, ਉਹਨਾਂ ਸਾਰਿਆਂ ਨੂੰ ਨੁਕਸਾਨ ਹੋਇਆ ਇਹਦਾ।
ਹਾਂਜੀ, ਪਸ਼ੂਆਂ ਦਾ ਵੀ ਨੁਕਸਾਨ ਹੈ ਜੀ।
ਪਸ਼ੂਆਂ ਦਾ ਵੀ ਆ, ਜਾਨਵਰਾਂ ਦਾ, ਪੰਛੀਆਂ ਦਾ, ਚਿੜੀਆਂ, ਸਾਰਿਆਂ ਦਾ ਨੁਕਸਾਨ ਆ ਜੀ। ਇਹ ਜਿਹੜਾ 5G tower ਲੱਗ ਰਿਹਾ ਹੈ ਜੀ, ਵੱਡਾ ਟਾਵਰ ਹੈਗਾ ਆ, ਇਹਦੇ ਨਾਲ ਟਾਵਰ ਨਹੀਂ ਹੈਗਾ। ਇਹਦੀ ਫ੍ਰੀਕੁਐਂਸੀ ਬਹੁਤ ਜ਼ਿਆਦਾ ਆ ਤੇ ਹਾਰਟ ਨੂੰ ਸਿੱਧੀ ਪੈਂਦੀ ਹੈ ਇਹਦੀ। ਸਿਆਣੇ ਬੰਦੇ ਔਰ ਛੋਟੇ ਬੱਚੇ ਦੇ ਲਈ ਤਾਂ ਇਹ ਸਭ ਤੋਂ ਜ਼ਿਆਦਾ ਹਾਨੀਕਾਰਕ ਆ ਇਹ ਟਾਵਰ ਜਿਹੜਾ ਲੱਗਣਾ ਹੈ।
ਇਹ ਚਾਹੀਦਾ ਨਹੀਂ ਜੀ।
ਇਹ ਚਾਹੀਦਾ ਨਹੀਂ ਹੈਗਾ, ਰਿਹਾਇਸ਼ੀ ਏਰੀਆ ਦੇ ਵਿੱਚ ਨਹੀਂ ਹੈਗਾ। ਹਾਈ ਕੋਰਟ, ਸੁਪਰੀਮ ਕੋਰਟ ਨੇ ਆਰਡਰ ਕੀਤਾ ਹੈ, ਰਿਹਾਇਸ਼ੀ ਜਾਂ ਆਬਾਦੀ ਵਾਲੇ ਏਰੀਏ 'ਚ ਟਾਵਰ ਨਹੀਂ ਲੱਗ ਸਕਦਾ।
ਹਾਂਜੀ, ਹਾਂਜੀ।
ਇਹ ਧੱਕੇ ਨਾਲ ਲਾ ਰਹੇ ਆ।
ਧੱਕੇ ਨਾਲ ਲਾ ਰਹੇ।
ਸਟੇ ਹੋਇਆ ਆ, ਸਟੇ ਦੀ ਕਾਪੀ ਸਾਡੇ ਕੋਲ ਆ। ਕੇਸ ਚੱਲ ਰਿਹਾ, ਅਦਾਲਤ ਦੇ ਲੱਗੇ ਹੋਏ ਆ, ਲੇਬਰ ਲੱਗੀ ਹੋਈ ਆ, ਕੰਮ ਕਰ ਰਹੇ ਆ, ਇਹ ਹਟਦੇ ਨਹੀਂ ਹੈਗੇ ਜੀ।
ਇਹ ਬੰਦ ਹੋਣੇ ਚਾਹੀਦੇ ਜੀ।
ਇਹ ਬੰਦ ਹੋਣੇ ਚਾਹੀਦੇ ਜੀ, ਹੁਣੇ ਬੰਦ ਕਰਨੇ ਚਾਹੀਦੇ। ਪ੍ਰਸ਼ਾਸਨ ਨੂੰ ਸਾਡੀ ਮੰਗ ਆ ਕਿ ਜਿਹੜਾ ਕੰਮ ਆ ਹੁਣੇ ਬੰਦ ਹੋਣਾ ਚਾਹੀਦਾ ਆ ਤੇ ਟਾਵਰ ਜਿਹੜਾ ਆ ਰੁਕਣਾ ਚਾਹੀਦਾ ਆ, ਸਾਡੇ ਮੁਹੱਲੇ ਦੇ ਵਿੱਚ ਨਹੀਂ ਲੱਗਣਾ ਚਾਹੀਦਾ ਆ, ਕਿਉਂਕਿ ਸਾਰੇ ਮੁਹੱਲੇ ਵਾਲੇ। ਮੇਰਾ ਨਾਮ ਗੁਰਪ੍ਰੀਤ ਬੰਗਾ ਹੈ ਜੀ। ਮੈਂ ਪਿੰਡ ਰਾਮਪੁਰ, ਪੋਸਟ ਆਫਿਸ ਰਾਮਪੁਰ ਬਿਲਡਿੰਗ ਦਾ ਰਹਿਣ ਵਾਲਾ ਹਾਂ ਜੀ। ਸਾਡੇ ਮੁਹੱਲੇ ਦੇ ਵਿੱਚ ਇੱਕ ਟਾਵਰ ਲੱਗੇ ਆ ਜੀ ਲਾਣ, ਧੱਕੇ ਦੇ ਨਾਲ ਲਾ ਰਹੇ ਆ ਟਾਵਰ। ਸਾਡੇ ਕੋਲ ਸਟੇ ਦਾ ਆਰਡਰ ਵੀ ਹੈਗਾ ਆ, ਜੱਜ ਸਾਹਿਬ ਦੇ ਕੋਲ ਅਸੀਂ ਸਟੇ ਦਾ ਆਰਡਰ ਕਰਵਾਇਆ ਹੋਇਆ, ਕੇਸ ਚੱਲ ਰਿਹਾ ਕਚਹਿਰੀਆਂ ਦੇ ਵਿੱਚ ਤੇ ਹਲੇ ਤੱਕ ਫੇਰ ਵੀ ਇਹ ਕੰਮ ਨਹੀਂ ਰੁਕ ਰਿਹਾ ਇਹਨਾਂ ਦਾ। ਪੁਲਿਸ ਵਾਲਿਆਂ ਨੂੰ ਵੀ ਕੱਲ੍ਹ ਫੋਨ ਕੀਤਾ ਸੀਗਾ, ਉਹ ਵੀ ਦੇਖ ਕੇ ਮੌਕਾ ਚਲੇ ਗਏ ਆ, ਪਰ ਇਹਨਾਂ ਨੇ ਕੰਮ ਹਜੇ ਨਹੀਂ ਰੋਕਿਆ। ਲੇਬਰ ਅੱਜ ਫੇਰ ਖੜ੍ਹੀ ਆ ਤੇ ਸਾਰੇ ਸਾਡੇ ਮੁਹੱਲੇ ਵਾਲੇ ਸਾਡੇ ਨਾਲ ਆ, ਕਹਿੰਦੇ ਟਾਵਰ ਇੱਥੇ ਨਹੀਂ ਲੱਗਣ ਦੇਣਾ ਆ। ਸਾਡੀ ਪ੍ਰਸ਼ਾਸਨ ਨੂੰ ਮੰਗ ਆ ਕਿ ਟਾਵਰ ਇੱਥੋਂ ਰੋਕਿਆ ਜਾਵੇ, ਕਿਉਂਕਿ ਟਾਵਰ ਦਾ ਸਾਡੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਨੁਕਸਾਨ ਵਾ। ਇਹਦੇ ਨਾਲ ਹਾਰਟ ਦੇ ਵੀ ਪ੍ਰੋਬਲਮ ਆਉਂਦੀ ਆ। ਜਿਹੜੇ ਹਾਰਟ ਦੇ ਮਰੀਜ਼ ਹੈਗੇ ਆ, ਸਾਡੀਆਂ ਮਾਤਾਵਾਂ ਭੈਣਾਂ, ਉਹਨਾਂ ਨੂੰ ਬਹੁਤ ਇਹਦਾ ਨੁਕਸਾਨ ਆ ਤੇ ਛੋਟੇ ਬੱਚੇ ਆ, ਪੜ੍ਹਾਈ ਕਰਦੇ ਆ, ਉਹਨਾਂ ਦੀਆਂ ਅੱਖਾਂ, ਉਹਨਾਂ ਦੇ ਹਾਰਟ ਤੇ ਬ੍ਰੇਨ ਤੇ ਇਹਦਾ ਅਸਰ ਪੈਂਦਾ ਆ। 5G ਜਿਹੜੀ ਇਹਦੀਆਂ ਟਾਵਰ ਦੀਆਂ ਕਿਰਨਾਂ ਨਿਕਲਦੀਆਂ, ਉਹ ਬਹੁਤ ਤੇਜ਼ ਨਿਕਲਦੀਆਂ ਆ ਤੇ ਪਸ਼ੂ ਪੰਛੀ ਜਿਹੜੇ ਸਾਡੇ ਰਹਿੰਦੇ ਆ ਇੱਥੇ ਘਰਾਂ 'ਚ ਰੱਖੇ, ਉਹਨਾਂ ਨੂੰ ਵੀ ਨੁਕਸਾਨ ਵਾ। ਤੇ ਮੈਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦਾ ਹਾਂ ਕਿ ਜਿਹੜਾ ਸਾਡਾ ਇਹ ਟਾਵਰ ਵਾਲਾ ਮਸਲਾ, ਇਹਨੂੰ ਛੇਤੀ ਹੱਲ ਕੀਤਾ ਜਾਵੇ ਤੇ ਟਾਵਰ ਇੱਥੋਂ ਰੋਕਿਆ ਜਾਵੇ, ਟਾਵਰ ਪਿੰਡ ਦੇ ਬਾਹਰਲੇ ਪਾਸੇ ਲਾਇਆ ਜਾਵੇ। ਸਾਡੀ ਇਹੀ ਸਾਰਿਆਂ ਦੀ ਮੰਗ ਆ ਜੀ।
ਅਮਰੀਕ ਸਿੰਘ ਮੇਰਾ ਨਾਮ ਹੈ ਜੀ, ਰਾਮਪੁਰ ਦਾ ਵਸਨੀਕ ਮੈਂ ਰਹਿਣੇ ਵਾਲਾ। ਇਹ ਮਤਲਬ ਸਾਰਾ ਜੋ ਵੀ ਹੈਗਾ ਧੱਕਾ ਕਰਦੇ ਆ। ਸਾਰਾ ਪਿੰਡ ਸਾਡਾ ਸਹਿਮਤ ਆ ਵੀ ਅਸੀਂ ਨਹੀਂ ਇਹ ਟਾਵਰ ਲੱਗਣ ਦੇਣਾ, ਪਰ ਫੇਰ ਵੀ ਇਹ ਧੱਕੇ ਨਾਲ ਕੰਮ ਚਲਾਈ ਜਾਂਦੇ ਆ ਜੀ। ਤੇ ਸਾਡੀ ਤਾਂ ਮੰਗ ਇਹੀ ਆ ਭਈ ਇਹ ਕੰਮ ਬੰਦ ਹੋਣਾ ਚਾਹੀਦਾ ਜੀ। ਆਹੀ ਸਾਡੀ ਮੰਗ ਆ ਜੀ।
ਬਿਲੜਾ ਪਿੰਡ ਆ, ਨਾਮ ਮੇਰਾ ਰਾਜਕੁਮਾਰੀ ਆ। ਅਸੀਂ ਚਾਹੁੰਦੇ ਕਿ ਟਾਵਰ ਲੱਗਣਾ ਨਹੀਂ ਚਾਹੀਦਾ। ਬੱਚੇ ਛੋਟੇ ਆਲੇ ਦੁਆਲੇ ਔਖਾ ਹੋਣਾ ਸਾਰਿਆਂ ਨੂੰ ਇਹ ਵੀ।
ਕਿੱਥੇ ਲੱਗ ਰਿਹਾ ਜੀ ਟਾਵਰ ਇਹ?
ਆਹ ਲਾਗੇ ਲੱਗ ਰਿਹਾ ਜੀ, ਸਾਡੇ ਕੋਲੇ ਹੀ ਆ।
ਤੁਹਾਨੂੰ
ਸਾਨੂੰ ਇਹੀ ਸਮੱਸਿਆ ਕਿ ਲੱਗਣਾ ਨਹੀਂ ਚਾਹੀਦਾ, ਬੱਚੇ ਛੋਟੇ ਆ, ਕੋਈ ਪ੍ਰੋਬਲਮ ਆ ਸਕਦੀ ਆ, ਬਿਮਾਰ ਹੋ ਸਕਦੇ ਆ। ਸਾਡਾ ਤਾਂ ਬਿਲਕੁਲ ਘਰ ਨਜ਼ਦੀਕ ਆ।
ਕੁਲਦੀਪ ਕੌਰ ਹੈ, ਮੈਂ ਰਾਮਪੁਰ ਬੇੜੋਂ ਦੀ ਵਾਸੀ ਹਾਂ। ਸਾਡੇ ਗੁਆਂਢ ਵਿੱਚ ਟਾਵਰ ਲੱਗ ਰਿਹਾ ਹੈ ਜੋ ਸਾਡੇ ਕੰਧ ਦੇ ਨਾਲ ਬਿਲਕੁਲ ਨਜ਼ਦੀਕ ਆ, ਕਿ ਇਹ ਸਾਨੂੰ ਇਸ ਦੀ ਪ੍ਰੋਬਲਮ ਬਹੁਤ ਆ ਰਹੀ ਹੈ, ਸਾਰੇ ਪਿੰਡ ਨੂੰ ਪ੍ਰੋਬਲਮ ਹੋ ਜਾਏਗੀ। ਇਹ ਟਾਵਰ ਬੰਦ ਹੋਣਾ ਚਾਹੀਦਾ ਆ, ਅਸੀਂ ਇਹ ਲੱਗਣ ਨਹੀਂ ਦੇਣਾ ਸੀ।
ਕੋਰਟ ਦਾ ਵੀ ਹੁਕਮ ਹੈਗਾ ਵੀ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਇਹ ਟਾਵਰ ਨਹੀਂ ਚਾਹੀਦਾ ਲੱਗਣਾ, ਕਿਉਂਕਿ ਪਹਿਲਾਂ ਵੀ ਰੈਜ਼ੀਡੈਂਸ਼ੀਅਲ ਟਾਵਰ ਮਤਲਬ ਲੱਗੇ ਹੋਏ ਆ ਉਸ ਏਰੀਆ ਦੇ ਵਿੱਚ। ਉਸ ਵੇਲੇ ਟਾਵਰ ਹੁੰਦਾ ਸੀ 2G 3G। ਹੁਣ ਜਿਹੜੀਆਂ ਇਹਦੀ ਰੇਡੀਏਸ਼ਨ ਵੇਵਸ ਹੈ, ਇਹ ਮਤਲਬ ਜ਼ਿਆਦਾ ਖਤਰਨਾਕ ਹੈ। ਇਹਦੀ ਰੇਡੀਏਸ਼ਨ ਵੇਵਸ ਬਹੁਤ ਜ਼ਿਆਦਾ ਹੈ ਜਿਹੜਾ 5G ਅੱਜ ਕੱਲ੍ਹ ਚੱਲ ਰਿਹਾ ਹੈ। ਜੇ ਇਹਨਾਂ ਨੂੰ ਜ਼ਿਆਦਾ ਹੀ ਲੋੜ ਹੈ ਲਗਾਉਣ ਦੀ ਟਾਵਰ, ਤਾਂ ਕਿਤੇ ਇਹ ਆਪਣੇ ਉਧਰਲੇ ਪਾਸੇ ਜਾ ਕੇ ਜਿੱਧਰ ਰੇਂਜ ਦੀ ਪ੍ਰੋਬਲਮ ਹੈ, ਜੇਜੋਂ ਵਾਲੇ ਰੋਡ ਤੇ ਆਪਾਂ ਚੱਲ ਜਾਈਏ, ਉੱਥੇ ਜਾ ਕੇ ਆਪਣੀ ਜ਼ਮੀਨ ਦਾ ਟੁਕੜਾ ਖਰੀਦਣ, ਉੱਥੇ ਜਾ ਕੇ ਲਾ ਲੈਣ, ਸਾਨੂੰ ਕੋਈ ਓਬਜੈਕਸ਼ਨ ਨਹੀਂ ਹੈ। ਪਰ ਜੇ ਅਸੀਂ 5G tower ਆਪਣੇ ਇੱਥੇ ਮੁਹੱਲੇ ਦੇ ਵਿੱਚ ਲਾਵਾਂਗੇ, ਅਸੀਂ ਆਮ ਆਪਣੇ ਪਰਿਵਾਰਕ ਮੈਂਬਰਾਂ ਨਾਲ ਜਾਂ ਆਪਣੇ ਮਿੱਤਰਾਂ ਸੱਜਣਾਂ ਨਾਲ ਅਸੀਂ ਨਾਰਾਜ਼ਗੀ ਕਿਉਂ ਲੈਣੀ ਹੈ? ਜੋ ਕੋਰਟ ਦਾ ਹੁਕਮ ਹੈਗਾ ਆ, ਜੋ ਇਹਨਾਂ ਦਾ ਕੇਸ ਚੱਲ ਰਿਹਾ ਆ, ਉਹਦੇ ਮੁਤਾਬਕ ਕਰਨ। ਫਿਰ ਇਹ ਇਲੀਗਲੀ ਕੰਮ, ਮਤਲਬ ਕੇਸ ਦੇ ਹੋਣ ਦੇ ਬਾਵਜੂਦ ਵੀ ਜੇ ਇਹ ਕੰਮ ਕਰ ਰਹੇ ਆ ਤੇ ਬਿਲਕੁਲ ਸਰਾਸਰ ਗਲਤ ਹੈ। ਤੇ ਜੇ ਦੇਖੋ ਜੀ, ਹੁਣ ਇੱਕ ਤਾਂ ਸਾਡੇ ਕੋਲ ਕੋਰਟ ਦੇ ਜੋ ਵੀ ਚਿੱਠੀ ਲੈਟਰ ਜੋ ਵੀ ਸਾਡੇ ਕੋਲ ਹੈਗਾ ਆ, ਜੇ ਫਿਰ ਵੀ ਇਹ ਨਹੀਂ ਮੰਨ ਰਹੇ ਤੇ ਇਹਦਾ ਮਤਲਬ ਇਹ ਗੁੰਡਾਗਰਦੀ ਹੋ ਰਹੀ ਹੈ ਇੱਥੇ। ਇਸ ਗੁੰਡਾਗਰਦੀ ਵਿੱਚ ਇੱਕੋ ਹੀ ਹੱਲ ਹੈ, ਪ੍ਰਸ਼ਾਸਨ ਜੀ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਆ ਵੀ ਜੇ ਤੁਸੀਂ ਹੁਣ ਆ ਕੇ ਮੌਕਾ ਵੀ ਦੇਖ ਕੇ ਜੇ ਕੋਈ ਤੁਸੀਂ ਕਾਰਵਾਈ ਨਹੀਂ ਕਰ ਸਕੇ ਤਾਂ ਸਾਡੇ ਕੋਲ ਜਿੰਨੇ ਵੀ ਬੰਦੇ ਖੜੇ ਆ, ਅਸੀਂ ਟਾਵਰ ਦਾ ਸਮਾਨ ਕੱਲੇ ਕੱਲੇ ਨਾਲ ਚੱਕ ਕੇ ਲੈ ਜਾਣਾ ਇੱਥੋਂ ਪਿੰਡ ਤੋਂ ਬਾਹਰ, ਤੇ ਅਸੀਂ ਫਿਰ ਇਹਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਧੰਨਵਾਦ ਜੀ।
ਜਿਹੜਾ ਟਾਵਰ ਲੱਗ ਰਿਹਾ ਜੀ, ਇਹ 5G tower ਆ। ਪਿੰਡ ਦੇ ਵਿੱਚ ਪਹਿਲਾਂ ਟਾਵਰ ਲੱਗੇ ਹੋਏ ਆ, ਇੰਨੀ ਫ੍ਰੀਕੁਐਂਸੀ ਹੈ ਨਹੀਂ ਉਹਦੀ। ਇਹ ਟਾਵਰ ਜਿਹੜਾ ਬਹੁਤ ਵੱਡਾ ਹੈ, ਇਹਨੇ ਬਾਕੀ ਸਾਰੇ ਪਿੰਡਾਂ ਨੂੰ ਵੀ ਰੇਂਜ ਦੇਣੀ ਆ ਜੀ। ਇਹ ਟਾਵਰ ਦੇ ਨੁਕਸਾਨ ਇਦਾਂ ਹੈ ਜੀ, ਇਹ ਤਾਂ ਹਾਰਟ ਡਿਸੀਜ਼ ਹੋਣੀ ਆ ਜੀ। ਜਿਹੜੇ ਨਵੇਂ ਬੱਚੇ ਪੈਦਾ ਹੋਣੇ ਆ, ਉਹਨਾਂ ਨੂੰ ਸਾਈਕੋਲੋਜੀਕਲੀ ਡਿਸਆਰਡਰ ਦੀ ਪ੍ਰੋਬਲਮ ਆਉਣੀ ਆ, ਜਿਹਦੇ ਨਾਲ ਯਾਦਦਾਸ਼ਤ ਭੁੱਲਣ ਲੱਗ ਪੈਂਦੀ ਆ ਜੀ। ਜਿਹੜੇ ਬੱਚੇ ਆ, ਉਹਨਾਂ ਦਾ ਭਵਿੱਖ ਖਰਾਬ ਆ ਜੀ। ਜਿਹੜੇ ਬਜ਼ੁਰਗ ਆ, ਉਹਨਾਂ ਦੀ ਸਿਹਤ ਖਰਾਬ ਆ ਜੀ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ ਜੀ। ਅਸੀਂ ਤਾਂ ਆਪਣੇ ਪਰਿਵਾਰ ਦੇ ਸੁੱਖ ਲਈ, ਆਪਣੇ ਬੱਚਿਆਂ ਦੇ ਫਿਊਚਰ ਦੇ ਲਈ ਗੱਲ ਕਰ ਰਹੇ ਆ ਜੀ। ਪ੍ਰਸ਼ਾਸਨ ਅੱਗੇ ਸਾਡੀ ਮੰਗ ਆ ਵੀ ਤੁਸੀਂ ਜੇ ਟਾਵਰ ਲਾਉਣਾ ਹੀ ਆ, ਖੇਤ ਵਿਹਲੇ ਆ, ਖੇਤਾਂ 'ਚ ਲਾਓ ਜਾ ਕੇ ਜੀ। ਆ ਸਾਡਾ ਏਰੀਆ ਜੰਗਲ ਵਾਲਾ ਹੈ ਜੀ, ਉੱਧਰ ਲਾਓ ਜੀ, ਪਰ ਸਾਡੇ ਘਰਾਂ 'ਚ ਨਾ ਲਾਓ ਜੀ। ਸਾਡੀ ਮੰਗ ਇਹੀ ਆ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਕੋਈ ਲਾਗ ਡਾਟ ਨਹੀਂ ਆ ਜੀ। ਅਸੀਂ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਸੀ, ਪਰ ਫਿਰ ਵੀ ਧੱਕੇ ਨਾਲ ਕੰਮ ਕਰੀ ਜਾਂਦੇ ਨੇ ਜੀ। ਸਟੇ ਲੈ ਲਈ, ਸਟੇ ਤੋਂ ਬਾਅਦ ਪੁਲਿਸ ਨੂੰ ਪੈਸੇ ਦੇ ਕੇ ਚੱਕ ਕੇ ਲਿਆਏ ਜੀ। ਧਮਕੀਆਂ ਦੇ ਕੇ ਜਾਂਦੇ ਆ ਇੱਥੇ ਕਿ ਵੀ ਅਸੀਂ ਲਗਾਉਣਾ ਆ ਜਾਂ ਕਰਨਾ ਜੋ ਵੀ ਹੈ ਨਾ ਜੀ। ਇਹ ਪੈਸੇ ਦੇ ਜ਼ੋਰ ਨਾਲ ਟਾਵਰ ਲਵਾਈ ਜਾ ਰਹੇ ਆ, ਪਰ ਸਾਡਾ ਜਿਹੜਾ ਆਮ ਮੁਹੱਲਾ ਆ ਜਾਂ ਜੋ ਵੀ ਆ ਪਿੰਡ ਦੇ ਲੋਕੀ ਆ, ਉਹਨਾਂ ਲਈ ਬਹੁਤ ਮਾੜਾ ਅਸਰ ਪੈਣਾ ਜੀ ਇਹਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਟਾਵਰ ਨਾ ਲੱਗਣ ਦਿੱਤਾ ਜਾਵੇ ਜੀ। ਚੰਗਾ ਜੀ।
ਮੈਂ ਤਾਂ ਇਹਦੇ ਬਾਰੇ ਇਹੀ ਕਹਿਣਾ ਚਾਹਨਾ ਵੀ ਇਹਦੇ ਬਾਰੇ ਜੋ ਵੀ ਕਾਨੂੰਨ ਕਹਿੰਦਾ ਹੈਗਾ, ਉਹਦੇ ਮੁਤਾਬਕ ਕੰਮ ਹੋਣਾ ਚਾਹੀਦਾ।
ਜੇ ਇਹ ਜਿਹੜੇ ਟਾਵਰ ਹੈਗੇ ਆ ਰਿਹਾਇਸ਼ੀ ਇਲਾਕੇ 'ਚ ਨਹੀਂ ਲੱਗਣੇ ਚਾਹੀਦੇ ਤਾਂ ਫਿਰ ਨਹੀਂ ਲੱਗਣੇ ਚਾਹੀਦੇ, ਵੀ ਕੋਈ ਵੀ ਜ਼ਬਰਦਸਤੀ ਨਹੀਂ ਹੋਣੀ ਚਾਹੀਦੀ। ਦੂਜੀ ਗੱਲ ਇਹ ਆ ਵੀ ਇਹ ਜਿਹੜਾ ਮਸਲਾ ਹੈਗਾ ਕੋਰਟ ਦੇ ਅਧੀਨ ਹੈਗਾ, ਕੋਰਟ ਦੀ ਨੌਲੇਜ ਦੇ ਵਿੱਚ ਹੈਗਾ ਤੇ ਜੋ ਵੀ ਕੋਰਟ ਕਰੇ ਉਹ ਸਾਨੂੰ ਸਾਰੀਆਂ ਧਿਰਾਂ ਨੂੰ, ਜਿਹੜੀਆਂ ਦੋਵੇਂ ਧਿਰਾਂ ਹੈਗੀਆਂ, ਉਹਨਾਂ ਨੂੰ ਮਨਜ਼ੂਰ ਹੋਣਾ ਚਾਹੀਦਾ। ਮੈਂ ਇਹਦੇ ਵਿੱਚ ਇੰਨਾ ਕੁ ਬੋਲਣਾ ਚਾਹਨਾ।
Nawanshahr Doaba YouTube channel, ਸੰਪਰਕ 98763 79499।